ਬਾਈ ਢਿੱਲੋਂ ਦੀ ਮੈਂ ਬੇਨਤੀ ਕਰਦਾ ਕਿ
ਓਏ ਤੇਰੀ, ਇੱਕ ਤਾਂ ਇਹਦੀ ਟੰਗ ਬਾਹਲੀ ਸਲਿੱਪ ਹੁੰਦੀ ਐ।
ਵਕੀਲ ਆ ਨਾ।
ਹਾਂ, ਵਕੀਲ ਐ ਨਾ। ਵਕੀਲਾਂ ਦੇ ਲੱਛਣ, ਹਾਂ, ਉਹ ਤਾਂ ਜਮਾਂਦਰੂ ਐ ਨਾ।
ਮੇਰੀ ਗੱਲ ਸੁਣੋ ਧਿਆਨ ਨਾਲ ਸਾਰੇ ਮਿੱਤਰੋ।
ਸੰਦੀਪ ਜੀ।
ਸੰਦੀਪ ਜੀ, ਸਾਰੇ ਮੁੱਖ ਧਾਰਾ ਚ ਆਓ। ਸਾਰੇ ਇੱਧਰ ਧਿਆਨ ਕਰੋ। ਦਰਸ਼ਕੋ, ਸਾਡੇ ਢਿੱਲੋਂ ਸਾਹਿਬ ਵਜਦ 'ਚ ਆਏ ਨੇ ਤੇ ਹੁਣ ਇਹਨਾਂ ਨੂੰ ਕੋਈ ਰਚਨਾ ਉਤਰੀ ਆ, ਰਚਨਾ ਸੁਣਾਉਣਗੇ।
ਆਏ ਹਾਏ ਹਾਏ। ਆਏ ਹਾਏ ਹਾਏ। ਆ ਬਾਈ ਆਪਣਾ Rider Fest 2024 Patiala the Old Town ਦੇ ਵਿੱਚ ਸੰਦੀਪ ਜੀ ਚੱਲ ਰਿਹਾ। ਤੇ ਸਭ ਤੋਂ ਵੱਡੀ ਖੁਸ਼ੀ ਇੱਥੇ ਆ, ਆਪਾਂ ਜਦੋਂ ਕਿਸੇ ਵੀ ਰਾਈਡਰ ਮੀਟ ਤੇ ਜਾਂਦੇ ਆਂ ਜਾਂ ਇਹੋ ਜਿਹੇ ਫੰਕਸ਼ਨ ਤੇ ਜਾਂਦੇ ਆਂ, ਸਭ ਤੋਂ ਵੱਡੀ ਖੁਸ਼ੀ ਕੀ ਹੁੰਦੀ ਐ? ਆਪਾਂ ਨੂੰ ਖਿੱਚ ਹੁੰਦੀ ਐ ਯਾਰ ਵੀ ਆਪਾਂ ਆਪਣੇ ਦੋਸਤਾਂ ਮਿੱਤਰਾਂ ਨੂੰ, ਯਾਰਾਂ ਨੂੰ, ਜਿਹੜੇ ਆਪਣੇ ਪੁਰਾਣੇ ਸੰਦੀਪ ਜੀ ਵਰਗੇ, ਤੁਹਾਡੇ ਵਰਗੇ, ਇੱਧਰੋਂ ਸਫਰੀ ਵਰਗੇ, ਗੈਵੀ ਵਰਗੇ ਬਾਈ, ਇੱਧਰੋਂ ਨਵਾਂ ਆਇਆ ਗਿੱਲ ਸਾਹਿਬ, ਮਿਲਣਗੇ ਆਪਾਂ ਨੂੰ, ਤਾਂ ਹੀ ਆਪਾਂ ਮਤਲਬ ਆਉਣੇ ਐਡੀ ਦੂਰ, ਹਨਾ, ਵੀ ਉਹਨਾਂ ਨਾਲ ਆਪਣਾ ਮੇਲ ਹੋ ਜਾਂਦਾ। ਆਹੋ। ਤੇ ਇਹ ਇੱਕ ਮੇਲਾ ਐ ਜ਼ਿੰਦਗੀ ਦਾ। ਕਹਿੰਦੇ ਕੁਝ ਸਾਹਾਂ ਦੀ ਸਾਂਝੀ ਧੜਕਣ, ਜ਼ਿੰਦਗੀ ਹੈ ਰੰਗਾਂ ਦਾ ਮੇਲਾ।
ਵਾਹ। ਵਾਹ, ਵਾਹ।
ਕੁਝ ਸਾਹਾਂ ਦੀ ਸਾਂਝੀ ਧੜਕਣ, ਜ਼ਿੰਦਗੀ ਹੈ ਰੰਗਾਂ ਦਾ ਮੇਲਾ।
ਰੋਜ਼ ਖਾਓ
ਹਾਂ, ਬੇਕਦਰੇ ਕੁਝ ਲੋਕ ਪਤਾ ਨਹੀਂ ਕਿਉਂ ਬੇਕਦਰੀ ਕਰ ਜਾਂਦੇ ਨੇ।
ਵਾਹ।
ਬੇਕਦਰੇ ਲੋਕ, ਹਾਂ, ਕਿਉਂ ਕਰ ਜਾਂਦੇ ਪਤਾ ਨਹੀਂ ਲੱਗਦਾ। ਹੈਂ? Thank you, thank you Sandeep ji, thank you. ਤੇ ਆਪਣਾ ਦੋਸਤ ਮਿੱਤਰ ਇਹੋ ਜਿਹਾ ਆਪਣਾ ਮੂਡ ਬਣਿਆ। ਹਾਂ ਜੀ।
ਇੱਕ ਵਾਰੀ
ARG ਕੀ ਐ? TRG।
TRG।
TRG। ਹੋਰ ਬਾਈ, ਬੱਲੇ ਬੱਲੇ ਆ।
TRG ਸਾਹਿਬ।
ਇੱਕ ਵਾਰੀ ਫੇਰ ਸੁਣਾਇਓ ਜੀ, ਇਹੀ ਰਿਪੀਟ ਕਰਿਓ ਜੀ।
ਕੁਝ ਸਾਹਾਂ ਦੀ ਸਾਂਝੀ ਧੜਕਣ, ਜ਼ਿੰਦਗੀ ਹੈ ਰੰਗਾਂ ਦਾ ਮੇਲਾ।
ਰੋਜ਼ ਖਾਓ ਇੱਕ ਕੇਲਾ।
ਵਾਹ। ਕਾਤਾ ਨੂੰ ਮਜ਼ਾਕ ਨਹੀਂ।
ਉਹੀ ਗੱਲ ਕਰਨੀ ਐ।
ਕੇਲਾ ਹੈ ਹੀ ਮੇਲਾ ਮੇਲਾ।
ਕਿਉਂਕਿ ਕੇਲਾ ਇਹਦਾ ਫੇਵਰੇਟ ਐ।
ਇੱਕ ਤੋਂ ਵੱਧ ਨਹੀਂ ਖਾਣਾ, ਨਹੀਂ ਤੇ ਖਾਲੀ ਹੋ ਜੂ ਠੇਲਾ।
ਮੇਲਾ, ਮੇਲਾ, ਮੇਲਾ।
ਮੇਲਾ, ਮੇਲਾ, ਮੇਲਾ।
ਕੱਲੇ ਖਾਓ ਤਾਂ ਕੇਲਾ।
ਹੁਣ ਮੈਂ ਥੋੜ੍ਹੀ ਦੋ ਲਾਈਨਾਂ ਤੁਹਾਨੂੰ, ਕਹਿੰਦਾ, ਕਿਉਂ ਰੁੱਸਿਆ ਯਾਰ ਨਾ ਪੁੱਛ।
ਹਾਏ ਹਾਏ।
ਕਿਉਂ ਰੁੱਸਿਆ ਯਾਰ
ਨਾ ਪੁੱਛ।
ਇਹ ਤੇ ਮੇਰੀ ਹਾਰ ਨਾ ਪੁੱਛ। ਇਹ ਤੇ ਮੇਰੀ ਹਾਰ ਨਾ ਅੱਖਰ, ਸੰਦੀਪ ਜੀ, ਪਲੀਜ਼, ਪਲੀਜ਼, ਐ ਨਹੀਂ ਗੱਲ ਨਹੀਂ ਕਰਨੀ।
ਨਾ ਪੁੱਛ।
ਸਾਨੂੰ ਸਟਾਪ ਕਰ। ਅੱਖਰ ਪੂਰੇ ਉਤਰਨ ਕੀ, ਅੱਖਰ ਪੂਰੇ ਉਤਰਨ ਕੀ, ਉਹਦੇ ਨਕਸ਼ ਨੁਹਾਰ ਨਾ ਪੁੱਛ।
ਓਏ ਹੋਏ।
ਡੀਪ ਹੈ, ਡੀਪ ਹੈ, ਡੀਪ ਹੈ, ਡੀਪ ਵਾਲਾ, ਡੀਪ।
ਲਵ you ਯਾਰ, ਲਵ you.
ਉਹ ਬੈਠਾ ਹੈ ਸਾਹਮਣੇ ਤੇ।
ਲਵ you. ਓਏ ਹੋਏ ਹੋਏ।
ਉਹ ਬੈਠਾ ਹੈ ਸਾਹਮਣੇ ਤੇ, ਵੇਲੇ ਦੀ ਰਫ਼ਤਾਰ
ਨਾ ਪੁੱਛ।
ਓਏ ਹੋਏ।
ਵਾਹ ਜੀ ਵਾਹ, ਵਾਹ, ਵਾਹ।
ਇਹ ਮਿਲ ਗਿਆ।
ਭਾਜੀ ਆਜੋ।
ਕਹਿੰਦਾ
ਮਿਲ ਗਿਆ।
ਲਵ you.
ਕਹਿੰਦਾ ਮੈਥੋਂ ਮੈਥੋਂ ਚੰਗਾ ਲੱਭੇ ਜੇ।
ਤੂੰ ਪਹਿਲਾਂ ਫ੍ਰੀ ਹੋ ਗਿਆ। ਮੈਨੂੰ ਹੁਣੀ ਦੇਖਿਆ ਮੈਂ।
ਕਹਿੰਦਾ ਮੈਥੋਂ ਚੰਗਾ ਲੱਭੇ ਜੇ, ਮੇਰੀ ਮੰਨ ਬਾਈ ਜੀ, ਮੈਥੋਂ ਚੰਗਾ ਲੱਭੇ ਜੇ, ਮੇਰੀ ਮੰਨ ਤੇ ਬਾਰ ਨਾ ਪੁੱਛ।
ਮੇਰੀ ਮੰਨ। ਓਏ ਹੋਏ ਹੋਏ ਹੋਏ। ਮੇਥੋਂ ਚੰਗਾ ਲੱਭੇ ਜੇ, ਮੇਰੀ ਮੰਨ ਬਾਰ ਨਾ ਪੁੱਛ।
ਤੇ ਬਾਰ
ਓਕੇ।
ਓ ਸੱਜਣਾ, ਸ਼ੇਰਾਂ ਤੱਕ ਹੀ ਰਹਿ। ਓ ਸੱਜਣਾ, ਸ਼ੇਰਾਂ ਤੱਕ ਹੀ ਰਹਿ।
ਹਾਂ।
ਸਾਡਾ ਕਾਰੋਬਾਰ ਨਾ ਪੁੱਛ।
ਓਏ, ਲਵ you.
ਭਾਜੀ ਤੁਸੀਂ
ਓ ਸੱਜਣਾ, ਸ਼ੇਰਾਂ ਤੱਕ ਹੀ ਰਹਿ, ਸਾਡਾ ਕਾਰੋਬਾਰ ਨਾ ਪੁੱਛ।
ਅੱਗੇ ਭਾਜੀ, ਅੱਗੇ।
ਕਿਆ ਬਾਤ।
ਢਿੱਲੋਂ ਸਾਹਿਬ ਜੀ, ਦੁਬਾਰਾ ਫੇਰ ਅਸੀਂ ਬਹੁਤ ਬਹੁਤ।
ਢਿੱਲੋਂ ਇਸ਼ਕ ਨੂੰ ਲੱਭਾ ਕੀ?
ਹਾਂ।
ਢਿੱਲੋਂ ਨੂੰ ਲੱਭਾ ਕੀ?
ਇਸ਼ਕ ਨੂੰ ਲੱਭਾ। ਹਾਂ।
ਇਹ ਗੱਲ ਇੰਨੀ ਵਾਰ ਨਾ ਪੁੱਛ।
ਓਏ ਹੋਏ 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 ਹੋਏ।
ਇਸ ਤੋਂ ਅੱਗੇ ਢਿੱਲੋਂ ਭਾਜੀ।
ਏਦੂੰ ਅੱਗੇ ਭਰਾਵਾ ਬਸ ਆ, ਢਿੱਲੋਂ ਆ ਗਿਆ।
ਢਿੱਲੋਂ ਇਸ਼ਕ ਨੂੰ
ਲੜਨ ਦੀ ਤੂੰ ਗੱਲ ਨਾ ਕਰ।
ਢਿੱਲੋਂ ਇਸ਼ਕ ਨੂੰ ਲੱਭਾ ਕੀ?
ਲੜਨ ਦੀ ਤੂੰ ਗੱਲ ਨਾ ਕਰ, ਤੇਰੇ ਨਾਲ ਕਿੰਨਾ ਪਿਆਰ ਹੈ,
ਇਹ ਨਾ ਪੁੱਛ। ਵਾਹ ਜੀ ਵਾਹ, ਵਾਹ ਵਾਹ। Thank you sir, thank you.
ਉਹ ਰਿਸ਼ਤੇ ਹੁੰਦੇ ਜ਼ਰੂਰ ਨੇ।
ਵਾਹ।
ਮੈਂ ਮੰਨਦਾ ਕੁਝ ਰਿਸ਼ਤਿਆਂ ਨੂੰ ਪਰਿਭਾਸ਼ਿਤ ਨਹੀਂ ਕੀਤਾ ਜਾ ਸਕਦਾ, ਉਹ ਰਿਸ਼ਤੇ ਹੁੰਦੇ ਜ਼ਰੂਰ ਨੇ।
ਇੱਕ ਮਿੰਟ, ਮਿਊਜ਼ਿਕ ਸਲੋ ਕਰਨਾ।
ਇੰਨੀ ਵੱਡੀ ਦੁਨੀਆ 'ਚ,
ਸਲੋ ਕਿਆ, ਬੰਦ ਹੀ ਕਰ ਦੋ।
ਇੰਨੀ ਵੱਡੀ ਦੁਨੀਆ 'ਚ ਨਿਭਾਉਂਦੇ ਵੀ ਨੇ ਲੋਕ ਉਹਨਾਂ ਨੂੰ ਵੀ।
Riders.
ਮੋਹ ਦੇ ਰਿਸ਼ਤੇ, ਦਿਲਾਂ ਦੇ ਰਿਸ਼ਤੇ, ਬਸ ਨਾਮਕਰਨ ਹੀ ਨਹੀਂ ਕੀਤਾ ਜਾ ਸਕਿਆ।
Riders here also.
ਬਸ ਨਾਮਕਰਨ ਹੀ ਨਹੀਂ ਕੀਤਾ ਜਾ ਸਕਿਆ ਉਹਨਾਂ ਦਾ ਅਜੇ ਤੱਕ।
ਬਹੁਤ ਵਧੀਆ ਇਵੈਂਟ ਹੋਇਆ ਹੈ ਤੇ ਬਹੁਤ ਕਰਨ ਨੂੰ
ਮੈਂ ਮੰਨਦਾ ਕੁਝ ਰਿਸ਼ਤਿਆਂ ਨੂੰ ਪਰਿਭਾਸ਼ਿਤ ਨਹੀਂ ਕੀਤਾ ਜਾ
ਸਭ ਕੁਝ ਸਮੂਥਲੀ ਹੋ ਰਿਹਾ ਹੈ ਤੇ
ਵੈਰੀ ਗੁੱਡ, ਵਾਹ ਵਾਹ ਜੀ, ਵਾਹ ਵਾਹ, thank you.
वक्त मिलता है दोबारा।
ਓ ਵਾਹ।
जिंदगी बदलने के लिए।
ਵਾਹ।
जिंदगी नहीं मिलती।
वक्त बदलने के लिए।
ਵਾਹ ਜੀ ਵਾਹ।
वक्त बदलने।
क्या बात है, क्या बात है ਸਨੀਪੀ।
क्या बात, क्या बात।
Very good.
ਕਿਹੜੀ ਐਪ ਚੋਂ ਬਣਾਉਣੇ ਆ ਤੁਸੀਂ ਆਹ ਵੀਡੀਓ?
ਉਹ ਕਹਿੰਦਾ ਯਾਰਾਂ ਨਾਲ ਹੁੰਦੀਆਂ ਮਹਿਫਿਲਾਂ।
ਪ੍ਰੀਮੀਅਰ ਪ੍ਰੋ ਹੋ ਗਿਆ।
ਭਾਜੀ, ਯਾਰਾਂ ਨਾਲ ਹੁੰਦੀਆਂ ਮਹਿਫਿਲਾਂ।
ਹੈਗੀ ਹੈ।
ਹੁਣ ਮੈਂ ਸੁਣਾਉਣਾ, ਤੁਸੀਂ ਵੀਡੀਓ ਬਣਾਓ।
ਬੇਟਾ।